ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਤੁਹਾਡੇ ਆਪਦੇ ਚੈਨਲ ਦੇ ਵਿੱਚ, YouTube channel ਦੇ ਵਿੱਚ ਸਵਾਗਤ ਹੈ। ਸੋ ਆਓ ਜੀ ਆਪਾਂ ਸ਼ੁਰੂ ਕਰਦੇ ਹਾਂ। ਤੇ ਮੈਂ ਦੱਸ ਦੇਵਾਂ ਵੀ ਕਈ ਵੀਰਾਂ ਦੇ ਮੈਨੂੰ ਫੋਨ ਆਏ ਸੀ ਕਿ ਵੀਰੇ ਵੀ ਕਹਿਰਵੇ ਹੱਥ 'ਤੇ ਕੋਈ ਹੈ ਨਾ ਵੀਡੀਓ ਬਣਾ ਕੇ ਭੇਜੋ, ਮਤਲਬ ਵੀਡੀਓ ਪਾਓ YouTube 'ਤੇ। ਅਤੇ ਉਸ ਕਰਕੇ ਆਪਾਂ ਅੱਜ ਵੀਡੀਓ ਮੈਂ ਬਣਾ ਰਿਹਾ ਦੁਬਾਰੇ, ਅਤੇ ਜ਼ਰੂਰ ਧਿਆਨ ਨਾਲ ਦੇਖਿਓ। ਅਤੇ ਵੀ ਜਿਹੜਾ ਕਹਿਰਵਾ ਹੱਥ ਹੁੰਦਾ ਆਪਾਂ ਵਜਾਉਣੇ ਹੁੰਦੇ ਆ ਵੀ ਢੋਲਕੀ 'ਤੇ ਕਹਿਰਵਾ ਹੱਥ ਵੱਜਦਾ ਜਿਹੜਾ, ਉਹ ਹੱਥ ਮੈਂ ਵਜਾ ਕੇ ਦਿਖਾਉਣਾ ਤੁਹਾਨੂੰ ਵੀ ਕਿਸ ਤਰ੍ਹਾਂ ਵੱਜਦਾ ਹੁੰਦਾ। ਅਤੇ ਆਓ ਜੀ ਆਪਾਂ ਸ਼ੁਰੂ ਕਰਦੇ ਹਾਂ। ਅਤੇ ਬੇਨਤੀ ਹੈ ਵੀ ਸਾਡਾ YouTube channel subscribe ਵੀ ਕਰ ਦਿਓ ਅਤੇ ਅੱਗੇ ਦੀ ਅੱਗੇ ਸ਼ੇਅਰ ਵੀ ਕਰ ਦਿਓ, ਅਤੇ ਹੋਰ ਵੀ ਵੀਰਾਂ ਨੂੰ ਬੇਨਤੀ ਹੈ ਵੀ ਸਾਡੇ YouTube channel ਨਾਲ ਜੁੜੋ। ਸੋ ਆਓ ਜੀ, ਜਿਵੇਂ ਆਪ ਧਾਰਨਾ ਪੜ੍ਹਦੇ ਹੁੰਦੇ ਆ, ਕੋਈ ਵੀ ਧਾਰਨਾ ਹੋਵੇ, ਸ਼ੁਰੂ ਕਰਦੇ ਆਓ ਜੀ, ਮੈਂ ਵਜਾ ਕੇ ਦਿਖਾਉਣਾ ਤੁਹਾਨੂੰ। ਅਤੇ ਫਿਰ ਤੇਰੀ ਯਾਦ ਭੁੱਲਦੀ ਨਹੀਂ, ਇਸ ਹੱਥ ਇਹ ਧਾਰਨਾ ਤੇ ਕਹਿਰਵਾ ਹੱਥ ਵੱਜਦਾ। ਅਤੇ ਆਪਾਂ ਕਹਿਰਵੇ ਹੱਥ ਦੇ ਵਿੱਚ, ਕਿਉਂਕਿ ਜਦੋਂ ਮਿਹਨਤ ਹੋ ਜਾਂਦੀ ਹੈ ਵਧੀਆ, ਮਤਲਬ ਵੀ ਰੰਗ ਆ ਜਾਂਦਾ ਹੱਥ ਦੇ ਵਿੱਚ, ਰੰਗ ਤੋਂ ਭਾਵ ਵੀ ਸਾਫ਼ ਹੋ ਜਾਂਦੀ ਹੈ, ਹੱਥ ਸਾਫ਼ ਹੋ ਜਾਂਦਾ ਹੈ। ਅਤੇ ਫਿਰ ਜੋ ਕੁਛ ਮਰਜ਼ੀ ਵਜਾਈ ਜਾਓ ਢੋਲਕੀ ਦੇ ਵਿੱਚ, ਹੱਥ ਦੇ ਵਿੱਚ, ਅਤੇ ਫਿਰ ਵੱਜਣਾ ਹੀ ਵੱਜਣਾ ਆਪਦੇ ਆਪ ਹੀ, ਹੈ ਨਾ। ਇਸ ਕਰਕੇ ਆਓ ਜੀ ਤੁਹਾਨੂੰ ਕਹਿਰਵਾ ਹੱਥ ਵਜਾ ਕੇ ਦਿਖਾਉਣਾ ਮੈਂ, ਸ਼ੁਰੂ ਕਰਦੇ ਆਓ ਜੀ। ਤੇਰੀ ਯਾਦ ਭੁੱਲਦੀ ਨਹੀਂ ਜਵਾਨਾ, ਯਾਦ ਆਉਂਦਾ ਏ। ਤੇਰੀ ਯਾਦ ਭੁੱਲਦੀ ਨਹੀਂ ਜਵਾਨਾ, ਯਾਦ ਆਉਂਦਾ ਏ। ਤੇਰੀ ਯਾਦ ਭੁੱਲਦੀ ਨਹੀਂ ਜਵਾਨਾ, ਯਾਦ ਆਉਂਦਾ ਏ। ਹਾਂ, ਤੇਰੀ ਯਾਦ ਭੁੱਲਦੀ ਨਹੀਂ ਜਵਾਨਾ, ਯਾਦ ਆਉਂਦਾ ਏ। ਇਹੋ ਕਰਮ ਹੈ ਤੇਰਾ ਹੋਇਆ ਕੁਝ ਕਰਨ ਦੇ ਕਾਬਿਲ, ਇਹੋ ਕਰਮ ਹੈ ਤੇਰਾ ਹੋਇਆ ਕੁਝ ਕਰਨ ਦੇ ਕਾਬਿਲ, ਕਰਮ ਹੈ ਤੇਰਾ ਹੋਇਆ ਕੁਝ ਕਰਨ ਦੇ ਕਾਬਿਲ, ਇਹੋ ਕਰਮ ਹੈ ਤੇਰਾ, ਹੋਇਆ ਕੁਝ ਕਰਨ ਦੇ ਕਾਬਿਲ। ਸਾਗਰ ਤਰਨ ਦੇ ਕਾਬਿਲ, ਹੁੰਗਾਰਾ ਭਰਨ ਦੇ ਕਾਬਿਲ, ਭਰਨ ਦੇ ਕਾਬਿਲ, ਹੁੰਗਾਰਾ ਭਰਨ ਦੇ ਕਾਬਿਲ। ਏ ਹੌਸਲੇ ਭਰਿਆ, ਏ ਹੌਸਲੇ ਭਰਿਆ ਹੁੰਗਾਰਾ ਕਿਸ ਨੇ ਦੇਣਾ ਸੀ? ਏ ਹੌਸਲੇ ਭਰਿਆ ਹੁੰਗਾਰਾ ਕਿਸ ਨੇ ਦੇਣਾ ਸੀ? ਤੇਰੇ ਬਾਝ, ਤੇਰੇ ਬਾਝ ਨੂੰ ਸਹਾਰਾ ਕਿਸ ਨੇ ਦੇਣਾ ਸੀ? ਹਾਂ, ਤੇਰੇ ਬਾਝ ਜ਼ਿੰਦਗੀ ਨੂੰ ਸਹਾਰਾ ਕਿਸ ਨੇ ਦੇਣਾ ਸੀ? ਠੀਕ ਹੈ ਜੀ, ਤੇ ਮੈਂ ਤੁਹਾਨੂੰ ਵਜਾ ਕੇ ਦਿਖਾਇਆ ਸੀ ਵੈਸੇ। ਤੇ ਵੀ ਇਹ ਕਈ ਵੀਰਾਂ ਦੇ ਫੋਨ ਆਏ ਸੀ ਕਿ ਵੀਰੇ ਵੀ ਆਹ ਹੱਥ ਤੁਹਾਨੂੰ ਵੀਡੀਓ ਬਣਾ ਕੇ YouTube 'ਤੇ ਪਾਓ, ਤੇ ਤਾਂ ਕਰਕੇ ਮੈਂ ਇਹ ਵੀਡੀਓ ਬਣਾਈ ਹੈ। ਸੋ ਆਓ ਜੀ, ਮੈਂ ਤੁਹਾਨੂੰ ਇਹ ਦੱਸਦਾ ਵੀ ਕਿਸ ਤਰ੍ਹਾਂ ਵੱਜਦਾ ਹੱਥ, ਹੈ ਨਾ। ਇਹ ਵੱਜਦਾ ਜੀ, ਇਹ ਵੱਜਦਾ ਜੀ ਇਸ ਤਰ੍ਹਾਂ। ਦੇਖੋ, ਦੁਬਾਰੇ ਦੇਖੋ ਜੀ। ਇਹਨੂੰ ਤੇ ਇਹੀ ਹੱਥ ਆਪਾਂ ਤੇਜ਼ ਵਜਾ ਸਕਦੇ ਹਾਂ। ਭਰਿਆ ਹੁੰਗਾਰਾ ਕਿਸ ਨੇ ਦੇਣਾ, ਠੀਕ ਹੈ ਜੀ। ਇਹ ਠੀਕ ਹੈ ਜੀ, ਇਹ ਅੱਜ ਦੀ ਆਪਣੀ ਵੀਡੀਓ ਸੀ। ਤੇ ਮੈਂ ਬੇਨਤੀ ਕਰਦਾ ਵੀ ਕਿਉਂਕਿ ਜਿਉਂ-ਜਿਉਂ ਮਿਹਨਤ ਕਰਾਂਗੇ ਆਪਾਂ ਹੱਥਾਂ ਦੀ ਢੋਲਕ ਦੀ, ਤੇ ਤਿਉਂ-ਤਿਉਂ ਹੱਥਾਂ ਦੇ ਵਿੱਚ ਸਫਾਈ ਆਈ ਜਾਣੀ ਹੈ। ਤੇ ਫਿਰ ਜੋ ਵੀ ਆਪਾਂ ਕੋਈ ਤੋੜਾ ਵਗੈਰਾ ਜਾਂ ਕੋਈ ਹੋਰ ਚੀਜ਼ ਹੈ ਨਾ ਢੋਲਕ ਦੇ ਵਿੱਚ ਆਪਾਂ ਨੇ ਕਲਾਸੀਕਲ ਚੀਜ਼ ਮਾਰਨੀ ਹੈ, ਤੇ ਫਿਰ ਆਪਾਂ ਵਜਾ ਸਕਦੇ ਹਾਂ। ਭਾਵ ਕਹਿਣ ਦਾ ਵੀ ਆਪਾਂ ਵਿੱਚ ਵਜਾ ਸਕਦੇ ਹਾਂ। ਨਹੀਂ ਕਈ ਵੀਰ ਵਜਾਉਣ ਲੱਗ ਜਾਂਦੇ ਆ ਤੇ ਵੀ ਉਲਝ ਜਾਂਦਾ ਹੱਥ ਤੇ ਫਿਰ ਔਖਾ ਹੋ ਜਾਂਦਾ, ਕਿਉਂਕਿ ਵੀ ਨਹੀਂ ਵੱਜਦੀ ਆਪਾਂ ਤੋਂ ਉਹ ਚੀਜ਼ ਕਈ ਵਾਰ। ਤਾਂ ਕਰਕੇ ਵੀ ਆਪਾਂ ਜ਼ਰੂਰ ਮਿਹਨਤ ਕਰੀਏ ਹੈ ਨਾ। ਤੇ ਬੋਲਿਆ ਚੱਲਿਆ ਮਾਫ ਕਰਿਓ ਜੀ। ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।